ਬਾਲਕ ਜੀ ਸਾਧੂ ਨਾਮ ਤੇ ਮਲਾਦੀ ਬਾਣੀ ਦੇ ਮਹਾਰਾਜ ਜੀ ਦੇ ਬਚਨ ਤੋਂ ਮਾਣਾ ਹੈ ਕਿ ਜੀਨੀ ਦਾਤ ਤੇ ਭਗਤੀ ਲਾਇਨ ਹਰ ਸੋ ਰਹਿਣ ਮਲਾਏ ਇਹਨਾਂ ਬਾਤਾਂ ਨੂੰ ਮੰਨੰਨਿਆ ਭਗਤ ਜੀ ਕਹਿੰਦੇ 1398 ਇਸ ਵੀ ਨੂੰ ਚਾਂਸੂ ਬਣਾ ਦੇ ਨੇੜੇ ਪੱਧਰ ਅੰਮ੍ਰਿਤ ਰਤਲਾਉ ਜਿਵੇਂ ਹੋਇਆ ਤੇ ਆਪ ਜੀ ਪਾਲਣਾ ਆਪ ਜੀ ਪਾਲਕ ਜਿੱਤਾ ਮੇਰੂ ਵਾਲੀ ਆਪਣੀ ਮਾਤਾ ਨਿਮਾ ਨੇ ਬੜੇ ਪਿਆਰ ਨਾਲ ਕਰ ਆਪ ਹਮੇਸ਼ਾ ਦੇ ਨਾਲ ਬੜਾ ਪ੍ਰੇਮ ਰੱਖਦੇ ਆ ਔਰ ਸਾਧੂ ਦੇ ਪਰਥਾਏ ਨੂੰ ਹਨੂ ਸੰਸਾਰ ਵਿੱਚ ਭੇਜਿਆ ਆਪ ਜੀ ਦਾ ਆਗਮਨ ਉਸ ਸਮੇਂ ਹੋਇਆ ਜਿਸ ਸਮੇਂ ਮੁਸਲਮਾਨ ਨੇ ਅਤਿਆ ਚਾਰ ਸਿੱਖ ਤੇ ਬ੍ਰਾਹਮਣੀ ਮਾਗ ਦੇ ਅਧੀ ਨੰਦੋ ਕਾਲੀ ਉਹ ਕਟ ਕਰਮ ਕਾਂਡ ਦੀ ਡੂੰਗੀ ਜੋ ਜੇਲਨ ਵਿੱਚ ਫਸੀ ਹੋਈ ਮਨੁੱਖ ਮਨੁੱਖ ਦਾ ਪਰਿਸ਼ਾਵਾ ਬੈਨ ਤੋਂ ਹੀ ਜੱਗਰਾ ਜੀ ਦੋ ਜੂ ਸ਼ਾਦ ਬਹੁਤ ਜੋਸ਼ ਇਹ ਕਹਿਣ ਦੇ ਆਪਨੇ ਪਿਤਾ ਜੀ ਨੇ ਰਾਜੀ ਅਦੇ ਮੌਲਵੀ ਬਾਸ ਪਾਸ ਭੇਜਿਆ ਮੌਲਵੀ ਆਪ ਨੂੰ ਮੁਸਲਮਾਨੀ ਸਰਾਵਨ ਸਮਾਜ ਚੰਦਨਾ ਮਿਲਣਾ ਚਾਹੁੰਦੇ ਸੀ ਪਰ ਆਪ ਦੀ ਨਿਗਾਹ ਵਿੱਚ ਭਾਵੇਂ ਅੱਲਾ ਦੇ ਰਾਮ ਕੋਈ ਹੱਜ ਨਹੀਂ ਸੀ ਪਰ ਆਪ ਨੇ ਜੋ ਰੂਚੀ ਸ਼ੁਰੂ ਮੋਟ ਤੋ ਇਹ ਆਮ ਰਾਮ ਦੇ ਜਾਂ ਮਹਾਂਦੀਆ ਜੀ ਆਪ ਵੀ ਆਪਣੇ ਮੌਲਿਕ ਅੱਗੇ ਅੱਲਾ ਕਦੇ ਰਾਮ ਰਾਮ ਕਹਿੰਦੇ ਪਰ ਮੁਸਲਮਾਨ ਇਸ ਸੰਬਧੀ ਕੀਵੇਂ ਕਰਦਾਜ ਕਰਨ ਕਹਿੰਦੇ ਬ੍ਰਾਹਮਣ ਆਦਿ ਮੁਸਲਮਾਨਾਂ ਦੇ ਵਿੱਚ ਪਰਵੇਸ਼ ਤੋਂ ਨਾਲ ਕੇ ਨਜ਼ਰ ਪਕੜਦੇ ਸੀ ਆ ਆ ਵੀ ਥੋੜੇ ਵੱਡੇ ਹੋ ਗਏ ਨੇ ਜੀ ਆਵਦਾ ਵਿਆਹ ਬਾਬਾ ਨੇ ਦਿੱਤੀ ਜੀ ਮਾਤਾ ਨੂੰ ਜੀ ਨੇ ਮੇਰੇ ਤੇ ਨਹੀਂ ਲੈ ਪਰੇ ਬਾਹਰ ਨੂੰ ਗਾਵੇ। ਬਾਬਾ ਕਮੂਨੀ ਆਪਣੇ ਪਿਤਾ ਜੀ ਦੇ ਨਾਲ ਕੱਪੜਾ ਗੁੰਨ ਦਾ ਕਾਰਜ ਨਿਭਾੜ ਲੱਗੇ। ਗੜੇ ਤਨ ਦੀਗੀ ਦੇ ਨਾਲ ਪਰਿਵਾਰ ਅਤੇ ਗਿਆਨ ਵਾਜੇ ਆਪ ਜੀ ਦੀ ਅੱਖਾਂ ਬੰਨ੍ਹ ਦੇਣੇ ਨਾਲ ਕਾਰਜ ਕਰੂ ਕੀਤੀ। ਮਨ ਦੇ ਨਾਲ ਅਹੰਕਾਰ ਦਾ ਨਾਮ ਸੁਣਨ। ਜਿੱਥੇ ਭਗਵੀ ਕਹਿੰਦੇ ਹਾਥ ਪਾਉਂ ਕਰੇ ਧਾਮ ਸਭ ਚੀਤ ਨਵੰਨ ਨਾ। ਉਸ ਬਾਉਨ ਰਕਮ ਨੂੰ ਆਇਆ ਉਹ ਰੱਬ ਨੂੰ ਸਮਾਪਤ ਆ ਕੇ ਆ ਗਿਆ ਦੋ ਬੱਚਿਆਂ ਨੇ ਜਨਮ ਲਿਆ ਉਸ ਦਾ ਨਾਮ ਕਮਾਲਾ ਜੀ ਅੰਦਰ ਕ੍ਰਿਦਾਨਾ ਕਾਮ ਦੀ ਹਮ ਦੀ ਬੰਨਿਆ ਸਮੇਂ ਬ੍ਰਾਮ ਨਾਮ ਦਾ ਸਿਮਨ ਕਰਦੇ ਰਹੇ ਪਰ ਮਾਨਵ ਚ ਪ੍ਰਤੂਪਲ ਦੀ ਜੋ ਪ੍ਰਾਪਤੀ ਸੀ ਉਹ ਪਰਮਾਰਥ ਨੂੰ ਨਿਮਲਾਤ ਸੀ ਲਾਲਸਾ ਸੀ ਉਹ ਦੀ ਦੇ ਆਤਮਾ ਦੀ ਮਹਿਮਾਨੀ ਸਿਕਰਾਂ ਤੇ ਇਹ ਜ ਸਾਵੇਂ ਕਹਿੰਦੇ ਪਰਮਾਨੰਦ ਰਾਮਾਨੰਦ ਬੜੇ ਕਰਨੀ ਵਾਲੇ ਮਹਾਂបុਣੇ ਆਪ ਜੀ ਦੀ ਲਾਲ ਸਭ ਦਾ ਨਾਮ ਜੀ ਗੁਰੂ ਧਾਰਨਾ ਨਿਵੇਂ ਸੀ ਜੇ ਸਭ ਧਾਰਨਿ ਕਿ ਮੈਨੂੰ ਨਿਵੇਂ ਜਗਦੀ ਦਾ ਨਾਮ ਜਾਣੀ ਸ਼ਾਇਦ ਪਾਲਕ ਰਾਮਾਨੰਦ ਜੀ ਆਪਣਾ ਕਿਸ ਨਾਮ ਨੂੰ ਪਰ ਆਪਨੇ ਜਦੋਂ ਉਹਨਾਂ ਦੀ ਜਨਮ ਤੋਂ ਪ੍ਰਾਪਤ ਕਰਨ ਵਾਸਤੇ ਮੋਹ ਮਨੇਰੇ ਤੜਕੇ ਮਣੀ ਕਰਨ ਧਾਰਜ ਉੱਤੇ ਜਾ ਦਾ ਜਿੱਤੇ ਰਾਮਾ ਨਾਥ ਜੀ ਨਿਫਾ ਲੋ ਨੂੰ ਇਸ਼ਨਾਨ ਕਰਨ ਜਾਇ ਕਰਦੇ। ਜਾ ਕੇ ਲੰਦੇ ਚ ਪ੍ਰਾਪਰ ਨੇ ਉਸਾਰ ਜਦੋਂ ਰਾਮਾ ਨਾਥ ਜੀ ਇਸ਼ਨਾਨ ਕਰਨ ਘਾਟ ਤੇ ਆਏ। ਤਾਰਦਾਂ ਪੈਰ ਕ੍ਰੀਤੀ ਨੂੰ ਲਈ ਆਪਨੇ ਸ ਮਹਿਸੂਸ ਕੀਤਾ ਕਿ ਕੋਈ ਮਨੁੱਖਤਾ ਰਾਮਾ ਹਨ ਜੀ ਦੇ ਸੁਭਾਅ ਨੂੰ ਕਿਤੇ ਹੀ ਸੰਬੋਧ ਸ਼ਬਦ ਉਚਾਰੇ ਉਥੋ ਰਾਮ ਕੇ ਰਾਮ ਅਮਰ ਤੇੜਾ ਹੈ ਐ ਰਾਮ ਦੇ ਪਿਆਰੇ ਰਾਮ ਜਾ ਕਿਉਂਕਿ ਗਗਨਤ ਵਿੱਚ ਸੁਤਿਆ ਪਿਆ ਆਪ ਜੀ ਨੇ ਉਠਾ ਰਾਮਾ ਨਾਮ ਜੀ ਨਾਮ ਸਤਾਰ ਕੀ ਦੀ ਉਤਾਰ ਕੀ ਪਰ ਘਰ ਨੂੰ ਵਾਪਸ ਜੂ ਦੇ ਜਾਨ ਕੋ ਨਾ ਦੋ ਕੋ ਮੇਰੇ ਰਾਮ ਨਾਮ ਦਾ ਜਾਗ ਰਮ ਕਰ ਦਿੱਤਾ ਪਰ ਭਾਈ ਗੁਰਦਾਸ ਜੀ ਦੇ ਆਪਣੇ ਵਾਰਾਂ ਦੇ ਅੰਦਰ ਉਹ 10000 ਵਾਰ ਕੌਮੇ ਪੰਨਾ ਦੇ ਵਿੱਚ ਚਾਰਨ ਕਰਦੇ ਐ ਕੋਈ ਮਿਰਕਤ ਬਨਾਰਸੀ ਰਹਿੰਦਾ ਰਾਮ ਆਨੰਦ ਪਸਾਏ ਹਮਤ ਵੇਲੇ ਉੱਠ ਕੇ ਜਾਂਦਾ ਨਾ ਬਣਤਾਇ ਅਕੋ ਚੀਦੇ ਜਾਇ ਕ ਲੰਮਾ ਪਿਆ ਕਵੀਰ ਤਿਤਾਏ ਪੈ ਰਿ ਤੁਮ ਬੋ ਥਾਲਿਆ ਬੋਲੋ ਰਾਮ ਸਿੱਖ ਸਮਝਾਏ ਜੋ ਲੋਹਾ ਪਾਰਸ ਸ਼ੋਹੇ ਚੰਨਨ ਵਾਸ ਨਿੰਮ ਮਹਿਕਾਏ ਅਸੂਪਰੇ ਤੋਂ ਦੇ ਕਰ ਪੂਰੇ ਸਤਿਗੁਰ ਕੀ ਵਡਿਆਈ ਜਜ ਨਉ ਅਜਤ ਮਿਲੈਿਸ ਮਤਿ ਉਸਤ ਮਿਲਾਈ ਚਰਨਾ ਕਰਦਾ ਨਿਜਰੂ ਗੁਰ ਮੁਖ ਬਾਣੀ ਅ ਘੜ ਕੜਾਏ ਨਾਮੁ ਕਬੀਰ ਬੇਨ ਨ ਪਾਉ ਸਮਾਇਆ ਇਹਦੇ ਨਾਮ ਜਪਨੇ ਲਗਾਤਾਰੀ ਦੋਹ ਜੈਨੇ ਪ੍ਰਭੂ ਕੋ ਇੰਨੇ ਚੱਲ ਗਏ ਕਿ ਖਿਨ ਮਨਤਲ ਵਿੱਚ ਵੀ ਉਹ ਪ੍ਰਭੂ ਦਾ ਨਾਮ ਛਿਗਣ ਉਹ ਆਪਾਂ ਜੀ ਅਸਾਧਨ ਕਰਦੇ ਹਾਰੇ ਕੰਡੇ ਬਾਬੇ ਨੂੰ ਸਾਂ ਨਾਮ ਦਾ ਨਾਮਾ ਦਿੱਤਾ ਮਾਤਾ ਕੀ ਕੰਮ ਨਹੀਂ ਕਰਦੇ ਇਹ ਬੇਕਰੇ ਨੇ ਇਹ ਤਾਂਗਾ ਵੀ ਮਾਉਂਦੇ ਨੇ ਜਦੋਂ ਉਹਨਾਂ ਨੇ ਜਾ ਕੇ ਮਾਤਾ ਨੂੰ ਦਿੱਤਾ ਮਾਮਾ ਨੇ ਪੁੱਛਿਆ ਆ ਕੇ ਕਿ ਤੇ ਬੇਟਾ ਤੂੰ ਤਾਂਗਾ ਕਿਉਂ ਨਹੀਂ ਕਰਉਂ ਤੂੰ ਸੀ ਕੰਮ ਕਿਉਂ ਨਹੀਂ ਕਰਦਾ ਜਾਂ ਤੁਹਾਨੂੰ ਪਤਾ ਕਿਉਂ ਤਾਂਗਾ ਵਿਹੇ ਵਿੱਚ ਲੰਗਾਇਆ ਜਾਂਦਾ ਤੂੰ ਸਵਾਦ ਵਿੱਚ ਨਾ ਬੰਦ ਨਾ ਮੁੱਕਦਾ ਤਾਂ ਆਪਾਂ ਗੁਰੂ ਜੀ ਨੇ ਆਪਣੇ ਬਾਣੀ ਵਿੱਚ ਲਿਖਿਆ ਹੈ ਕਿ ਜਦੋਂ ਲਗ ਤਾਂਗਾ ਬਾਹਰ ਤੋਂ ਵੀ ਤਾਂ ਵੀ ਉਸੇ RAM ਸਮੇਂ ਦੀ ਮਾਤਾ ਮੈਂ ਤਾਂ ਨਹੀਂ ਹੁੰਦਾ ਜਦੋਂ ਸਵਾਗ ਲੈਣਾ ਤੋਂ ਤਾਂ ਘਰੋਂ ਨਾ ਪਊਗਾ ਤੇ ਮੇਰੇ ਪਰਮੇਸ਼ਰ ਦਾ ਨਾਮ ਮੈਂ ਤੁਹਾਨੂੰ ਜਾਨਾ RAM ਕੋਲਾ ਮੇਰੇ ਮੁਖ ਤੋਂ ਜਾਪਨੀਂ ਜਿਸ ਕਰਕੇ ਮੈਂ ਮਸ਼ੂਰੇ ਦੇ ਅੰਦਰ ਜਾ ਕੇ ਤਾਂ ਕਿ ਉਹ ਪਰ ਬੇਹੀ ਬਿਨ ਤੇ ਕਾਕਾਂ ਨਾ ਪਾ। ਐਸਾ ਨਿਰਮਲ ਗਿਆ ਐਸੀ ਸੰਤਾਂ ਮੈਂ ਅਖਰੇ ਵੀਰੇ ਕਈ ਵਾਰ ਆਪ ਨੂੰ ਘਾਰ ਵਿਹਾਰ ਵਿੱਚ ਸ਼ਰਧਾਂ ਦੇ ਜਦੋਂ ਪ੍ਰਵਾਹ ਛੱਡਦਾ ਕਿ ਤੁਸੀਂ ਕੰਮ ਕਿਉਂ ਨਹੀਂ ਕਰਦੇ ਕਹਿੰਦੇ ਇਹ ਆਪ ਕਰ ਦਿੱਤਾ ਜਿਸ ਕੰਮ ਉਹ ਕੰਮ ਦੇ ਵਿੱਚ ਮੈਨੂੰ ਰੰਚਕ ਮਾਤਰੀ ਪ੍ਰਭੂ ਦਾ ਨਾਮ ਭੁੱਲ ਜਾਂਦਾ ਹੈ ਤੇ ਮੈਂ ਉਸ ਨੂੰ ਕੰਮ ਕਿਉਂ ਕਰਨਾ ਚਾਹਾਂ ਮੁੱਢਨ ਦੇ ਕੰਮ ਵਿੱਚ ਤਾਂ ਕਾ ਵਾਰ-ਵਾਰ ਟੁੱਟਦਾ ਹੈ ਤੇ ਜਦੋਂ ਮਨ ਵਿੱਚ ਮੈਂ ਹੁਕਮਾਰ ਦੀ ਤਾਂਘਨ ਨੂੰ ਤੇ ਕਹਿੰਦੇ ਤੇ ਬਰ ਸਵਾਸ ਲੈਣਾ ਪੈਂਦਾ ਤੇ ਪਰਮਾਤਮਾ ਦੇ ਨਾਮ ਅੰਦਰ ਜਿਹੜੀ ਉਹ ਰੂਪ ਜਨ ਕਬੂਤਰੀ ਦਾ ਹਾਲ ਤੇ ਅੰਦਰ ਇਹ ਮਹਾਰਾਜਾ ਮਨ ਸਿੰਘ ਕਹਿੰਦੀ ਹੈ ਕਿ ਮੁਸ ਮੁਸ ਰੂਪ ਹੈ ਕਬੀਰ ਕੀ ਮਾਈ ਇਹ ਭਾਰਤ ਕਉ ਕੈਸੇ ਜਿਵੇਂ ਅਧਾਰ ਤਨ ਨਾਲ ਗੁਰਨਾ ਸਭ ਦਰੋ ਹੈ ਕਬੀਰ ਹਰ ਕਾ ਨਾਮ ਲਿਖ ਲਿਓ ਸਿਨ ਜਬ ਲਗ ਤਾਕਾ ਬਾਹੂ ਹੋਈ ਤਦ ਲੁਸਰਿਆ ਰਾਮ ਮਾਤਾ ਨਿਮਨਤਾ ਕਾ ਨਾਮ ਕਾ ਆਹ ਰਾਮ ਪਰਮਾਤਮਾ ਨਮਸਕਾਰ ਕਰਦਾ ਹਾਂ ਜੋ ਵੀ ਆਦਿ ਬਹ ਆ ਸੰਦਾਨ ਆਪ ਜੀ ਬਿਨਾ ਮਿੱਤਰੇ ਨੇ ਉਸ ਨੂੰ ਪਰਮਾਤਮਾ ਬੰਦਰੀ ਦੇ ਉਪਦੇਸ਼ ਨਹੀਂ ਕਿਉਂਕਿ ਆਪ ਸੰਕ੍ਰਿਤਿ ਵਾਲੇ ਸੀ ਆਪ ਦਾ ਪਰਮਾਨੰਸਿ ਵਿਸਾਰ ਹੀ ਕੋਈ ਕਾਇਕਤਕਾਰ ਨਹੀਂ ਪੈਦਾਸ਼ ਹੈ ਹਰੇਕ ਜੀਵ ਨੂੰ ਪੰਜਾ ਤੱਤਾਂ ਨੇ ਮਿੱਤੀ ਲੱਗਦੇ ਹੈ ਤੇ ਸਾਰਿਆਂ ਵਿੱਚ ਇੱਕ ਪਰਮਾਤਮਾ ਦਾ ਨੂਰ ਹੈ ਛੋਟੀ ਨੀਵੀਆਂ ਵੱਡੀਆਂ ਤਾਂ ਕੇਵਲ ਲੋਕਾਂ ਦੀਆਂ ਨੇ ਜਦੋਂ ਕੋਈ ਆਪ ਜੀ ਨੂੰ ਕੁੱਤਦਾ ਤੇ ਤੁਸੀਂ ਜਾਤ ਵਰਮ ਸਭ ਇੱਕ ਕਰ ਦਿੱਤਾ ਹੈ ਤਾਂ ਉਹਦੇ ਨਾਮ ਸਮਝਾਉਣਾ ਕਿ ਤਾਂ ਤੇ ਸਾਰਾ ਪਸਾਰੇ ਕਲੰਕਾਰ ਦਾ ਇਹ ਹੈ ਦੱਸਣਾ ਦਿੱਤਾ ਤੇ ਤੈਨੂੰ ਐਵੇਂ ਪਾਣ ਕੋਲੇਖਾ ਪਿਆ ਰਹੇ ਨੇ ਤੇ ਇਹਦੇ ਅਤੀਤ ਵਿੱਚ ਜਾ ਕੇ ਉਹਨਾਂ ਨੇ ਵਚਨ ਭਰਵਤ ਵਿੱਚ ਜਾ ਕੇ ਕਿੰਝ ਜਿਨੇ ਕਹਿੰਦੇ ਆ ਬੱਲੇ ਅੱਲਾਹ ਉਹ ਉਹ ਪਾਇਆ ਉਹ ਤਰਤ ਕੇ ਸਭ ਬੰਦੇ ਆਇਆ ਕੌਣ ਕਲੇ ਕੋ ਮੰਦੇ ਲੋਕਾ ਭਰਮ ਨ ਭੁੱਲੋ ਪਾਏ ਹਾਰ ਮਖਲ ਕੋ ਖਲਕ ਮੈਂ ਖਾਲ ਪੂਰਿਓ ਸਭ ਠਾਏ ਮਾਟੀ ਇਕ ਅਨੇਕ ਪਾਤ ਕਰ ਸਾਚੀ ਸਭ ਜਨ ਹਾਰ ਨਾਨਕ ਚ ਪੋਚ ਮਾਟੀ ਕੇ ਭਾਂਡੇ ਨਾਨਕ ਚ ਪੋਚ ਤੂੰ ਭਾਰ ਕਿ ਆਪ ਕੋ ਤੇ ਜਾਤ ਅਭਿਮਾਨ ਨਾਲ ਉਤੇ ਟੋਟ ਕਰਨੇ ਆਪ ਇਹ ਨੂੰ ਨਿਰੰਤਰ ਕਹਤਾਂ ਪਰਮਾਤਮਾ ਨੇ ਕਿਸੇ ਦੇ ਨਾਲ ਵੰਗਰਾ ਨਹੀਂ ਕੀਤਾ ਹੈ ਕਿ ਅਸੀਂ ਕਿਉਂ ਪਰੇ ਜਦੋਂ ਹਵਾ ਪਾਣੀ ਸੂਰਜ ਦੀਆਂ ਕਿਰਨਾਂ ਮਾਰਿ ਸਾਰਾ ਕੁਝ ਵਤਪਕ ਕੁਦਰਤ ਦੇ ਵਿੱਚ ਸਭ ਕੋ ਨੇਕ ਹੈ ਹਰ ਦੇ ਨਾਲ ਸਮਾਨ ਹੈ ਲੋਹ ਨੇ ਗਰੀਬ ਅਮੀਰ ਵੰਗਰਾ ਕਰਨ ਇਹ ਬੰਦੇ ਤੁਮ ਕਿਉਂ ਕਰਦੇ ਨੇ ਕਿ ਮਹਾਰਾਜ ਜਦੋਂ ਇਹ ਸੂਤਰ ਸੰਸਾਰ ਉੱਜੰਗ ਲੈਂਦੇ ਹਨ ਮੇਰੇ ਇਹਨਾਂ ਨੇ ਦੋਵੇਂ ਜਨਪਰਵ ਦਾ ਕਰਦੇ ਸੀ ਆ ਇਹ ਵੀ ਬਚਨ ਬੀਚਕਮ ਰੀਨੇ ਜੇ ਤੂੰ ਬ੍ਰਾਹਮਣ ਬ੍ਰਹਮਣੀ ਜਾਇਆ ਤਉ ਆਪਾਤ ਕਾਡੇ ਨਹੀਂ ਆਇਆ ਕਹਿੰਦੇ ਜੇ ਤੂੰ ਬ੍ਰਾਹਮਣ ਦਾ ਜਾਇਆ ਜੇ ਕਹਿੰਨਾ ਵੀ ਇਹ ਸ਼ੂਤਰ ਹੈ ਜੀ ਆ ਆਵ ਜਿਸ ਤਰ੍ਹਾਂ ਬਾਪ ਲੱਗਦਾ ਹੈ ਇਸ ਤਰ੍ਹਾਂ ਕਹਿੰਦੇ ਸਾਰੇ ਮਾਂ ਦੇ ਗਰਭ ਤੋਂ ਜਨਮ ਲੈਂਦੇ ਐ ਤੇ ਤੂੰ ਕਿਤੇ ਹੋਰ ਧੰਨਾਂ ਕਿਉਂ ਜਨਮ ਲਿਆ ਤੂੰ ਵੀ ਮਾਂ ਦੇ ਗਰਭ ਤੋਂ ਇਹ ਡੋਣਾ ਲਿਪੜ ਕੇ ਬਾਹਰ ਨਿਕਲੇ ਮਾਂ ਦੇ ਪੇਟ ਦੇ ਸਾਰਿਆਂ ਨੂੰ ਜਨਮ ਇਸੇ ਤਰ੍ਹਾਂ ਹੀ ਹੋਏ ਕਿ ਕਦੇ ਮੇਰੇ ਤੇ ਮੇਰੇ ਦੇ ਵਿੱਚ ਕੀ ਪਾਣੀ ਹੈ ਇਹ ਬ੍ਰਾਹਮਣ ਜੇ ਪਰਮਾਤਮਾ ਉਹ ਨਹੀਂ ਦਾ ਫਰਕ ਕਰਦਾ ਤਾਂ ਬ੍ਰਾਹਮਣੀ ਕਹਿੰਦੇ ਸਾਰਿਆਂ ਆਪ ਇੱਕੋ ਜਿਹੇ ਸਾਰੇ ਜਨਮ ਲਿਆ ਤੇ ਦੋਵੇਂ ਉਸ ਮਾਨੇ ਗੱਤ ਨੇ ਪੇਤ ਦੇ ਵਿੱਚ ਹੀ ਆਇਆ ਨੌਂ ਮਹੀਨੇ ਬਲ ਕੇ ਨਹੀਂ ਉੱਥੇ ਪੱਕੇ ਦੂਸਰੇ ਦਾ ਕੋਈ ਫਰਕ ਨਹੀਂ ਕੀਤਾ ਤਾਂ ਇਸ ਤਰ੍ਹਾਂ ਕਦੇ ਖੂਨ ਦੁੱਧ ਦੇ ਨਾਲ ਮਾਤਾ ਪਿਤਾ ਦੇ ਜਨਮ ਪਾੜੇ ਮੇਰਾ ਜਨਮ ਹੋਇਆ ਸੰਸਾਰ ਤੋਂ ਉਠਾਇਆ ਤੇ ਮੈਂ ਕੋਈ ਨਹੀਂ ਕੋਈ ਫਰਕ ਕੀਤਾ ਕਿ ਤੂੰ ਕੌਣ ਹੁੰਦਾ ਹੈ ਹਾਮ ਕਾ ਤਾਂ ਬ੍ਰਾਹਮਣ ਹਾਮ ਕਾ ਤਾਂ ਸੂਦ ਹਾਮ ਕਾ ਤਾਂ ਲੋਭ ਤੂੰ ਕਾ ਦੁਖ ਕਹਿੰਦੇ ਆਪ ਜੀ ਦੀ ਸੱਚੀਆਂ ਇਹ ਕਰੀਆਂ ਗੱਲਾਂ ਸਮਝੇ ਜਲੀਲਾ ਸੁਣ ਬ੍ਰਾਹਮਣ ਅਹ ਕੇ ਨਿਰਪੰਤਰ ਤਾ ਨਿਰੰਤਰ ਤਾ ਹੋਵੇ ਪਰ ਆਪ ਜੀ ਦਾ ਅੰਦਰੋਂ ਬਹੁਤ ਤੀਰਖਾ ਕਰਦੇ ਪੰਥ ਕਮੇਟੀ ਬ੍ਰਾਹਮਣਾਂ ਦੀਆਂ ਵਨਾਗਾ ਮੈਂ ਗੱਲ ਕਰ ਜੋ ਮਨੋਂ ਤਾਂ ਸਿਖਾ ਹਮੇਸ਼ਾ ਉਹਦਾ ਖੰਡਨ ਕਰਦੇ ਨੇ ਆਪਦੇ ਸਿਧਾਂਤ ਸੀ ਕਿ ਨਾਮ ਜਪ ਕੇ ਮਨ ਪੁਰਤੰਦਾ ਨਾ ਕਿ ਤੇਰ੍ਹਾਂ ਦੇ ਇਸ਼ਨਾਨ ਕਰੇ ਪਾਣੀ ਵਿੱਚ ਨਾਲ ਤਾਂ ਤਾਂ ਦੇ ਸਰੀਰ ਜਰੂਰ ਸ਼ਵਚੁਜ ਹੋ ਜਾਂਦਾ ਹੈ ਪਰ ਜਿਹੜੀ ਮਾਨ ਵਿੱਚ ਵਕਾਰਾਂ ਦੇ ਮੈਲ ਹੈ ਉਹ ਪੂਰੀ ਨਹੀਂ ਜਾਂਦੀ ਉਹ ਤਾਂ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਹੀ ਉਹ ਤੁਹਾਡਾ ਜੋ ਮਾਨ ਹੈ ਉਹ ਸਾਫ ਹੋ ਸਕਦਾ ਕਿਉਂਕਿ ਤੇ ਸੋਚ ਲਾ ਕੇ ਕਿਵੇਂ ਨੇ ਵਜ੍ਰ ਮੀਤਾਂ ਨੇ ਕਹਾ ਆ ਮਨਸ ਪਉ ਤੁਨਾ ਜੋ ਕਟ ਕੇਤਰ ਹੈ ਵਰਨਾ ਨਾ ਹੋ ਕੀ ਅਸਰ ਤੀਰਥ 나ਏ ਤਵਰਾ ਪਨ ਨੋ ਨਾ ਜਾਏ ਕਹਿੰਦੇ ਜੇ ਆਪ ਜੀ ਨੇ ਭਜਨ ਪ੍ਰਤਾਪ ਸਦਕਾ ਸਾਧੂ ਮਹਾਤਮਾ ਆਪ ਜੀ ਦੇ ਦਰਸ਼ਨ ਲਈ ਤਪਾ ਕੇ ਸਮਝਾਉਣਾ ਕਿ ਕਾ ਸੰਸਾਰ ਨੂੰ ਭਾਈ ਕਿਸ ਕਾਰਨ ਤੇਰਾ ਸੰਸਾਰ ਤੇ ਜਨਮ ਹੋਇਆ ਜੇ ਕਹਿੰਦੇ ਇਸ ਤਰ੍ਹਾਂ ਨਹਾਉਂਦੇ ਨਾਲ ਇਸ਼ਨਾਨ ਕਰਨ ਦੇ ਨਾਲ ਮੁਕਤੀ ਪ੍ਰਤੀ ਹੁੰਦੀ ਪਰਮਾਤਮਾ ਦਾ ਮਲਾਪ ਹੁੰਦਾ ਮਹਾਰਬਾਨ ਜੀ ਕਹਿੰਦੇ ਆ ਨਾ ਇਹਨਾਂ ਨੇ ਤਾਂ ਕਹਿੰਦੇ ਜੇ ਮਨਨ ਲੋਕੀ ਨੂੰ 88 13 ਦੇ ਇਸ਼ਨਾਨ ਕਰਾ ਲਓ ਪਿਲ ਵਿੱਚ ਪੜਤਨ ਕਰਮੋ ਜੂ ਵੀ ਉਹ ਬੱਤੀ ਹੋਏ ਗੀ ਕਹਿੰਦੇ 88 ਆਣਨਾਂ ਦੇ ਵਿੱਚ ਪਾਉਣ ਦੇ ਨਾਲ ਕੌਲੇ ਦੇ ਵਿੱਚੋਂ ਪੜਤਨ ਨਹੀਂ ਜਾਣ ਕਿਸੇ ਤਰ੍ਹਾਂ ਜਿੰਨਾ ਤੂੰ ਮਰਜੀ ਇਸ਼ਨਾਨ ਕਰ ਲੈ ਤੇਰੇ ਅੰਦਰੋਂ ਜਿਉ ਕਾਰਾਂ ਦੀ ਮਾਇਆ ਉਹ ਨਹੀਂ ਜਾਣਾ ਉਹ ਤਾਂ ਨਾਮ ਜੋਗਿਆ ਸਿਮਰਨ ਕੀਤਿਆਂ ਸੇਵਾ ਕੀਤਾ ਇਹੀ ਤੇਰਾ ਮਨ ਦਾ ਨਿਰਮਲ ਹੋਣਾ ਇਸ ਤਾਲ ਕੇ ਪਹਿਲੇ ਮਿੰਟ ਜਾਣਨਾ ਪਰ ਆਪਦਾ ਕਿਤੇ ਕੋਈ ਜਲ ਤੇ ਮੱਛਣ ਜੇਗਾ ਤੋ ਲੋਭ ਹੈ ਨਿਤ ਨਿਤ ਮੈਂਡ ਘਟਾਵਾ ਹੈ ਜੈਸੇ ਮੈਂਡ ਕੋ ਐ ਤੈਸੇ ਹੋਏ ਨਾਰਾ ਫਿਰ ਪਰਜੋਨੀ ਪਾਵਾਂ ਕਹਿੰਦੇ ਫਿਰ ਉਹਨੇ ਜਿਵੇਂ ਡੱਡੂ ਮੱਛੀਆਂ ਵਾਰ-ਵਾਰ ਜੰਗੀ ਕਰਦੇ ਆ ਬੰਦੇ ਤੂੰ ਵੀ ਵਾਰ-ਵਾਰ ਜੰਗ ਨਹੀਂ ਦੇ ਪਾਣਿਆ ਤਾ ਕੰਨ ਰਤੁਮਛੇ ਦਾ ਪਾਣੀ ਕਿਰੇ ਤੇ ਬਰੋਹ ਤਰ ਜਾਂਦੇ ਉਹ ਬੋਧੀ ਨੂੰ ਪਾਲ ਲੈ ਤੇ ਇਸ ਘਰ ਕੇ ਕਹੇ ਨੇ ਏਕ ਮੰਦਰ ਹੋਏ ਏਕ ਦੁਆਵਾ ਹਮ ਤੁਮ ਸਰਤੋ ਹੁਣ ਕੋ ਕਾਟ ਮੂਡ ਬਲੋਸ ਕਮਲ ਪਦ ਪੋਤੀ ਨਮੋ ਤ ਜਾਵ ਨਮੋ ਰੁਤੀ ਤੇ ਜੋ ਵੇ ਘਰ ਵਿੱਚ ਬੰਦਾ ਸਾਰਾ ਲੋੜ ਬੰਦਾ ਅਵਗਤਾਂ ਨੂੰ ਵੜਨ ਦੇ ਸਮੇ ਸਮੇਂ ਕਰਾਲੂ ਬ੍ਰਾਹਮਣਾਂ ਨੇ ਆਪ ਨੂੰ ਨੀਚਾ ਦਿਖਾਉਣ ਦੇ ਕਈ ਤਰ੍ਹਾਂ ਦੇ षडंत्र ਕੀਤੇ ਪਰ ਹਰ ਸਮੇਂ ਪ੍ਰਮਾਤਮਾ ਜੀ ਨੇ ਆਪ ਪ੍ਰਤੱਖ ਵਰਦ ਕੇ ਆਪ ਦਾ ਮਾਨ ਤੇ ਸਤਕਾਰ ਹੋਰ ਦੁਨੀਆਂ ਚੋਂ ਮਾਣ ਕਰ ਦਿੱਤਾ ਜਿੱਥੇ ਮਹਾਰਨੇ ਪ੍ਰੋਗਾਂ ਕੀਤਾ ਹੈ ਕਿ ਕਬੀਰ ਨਾਮ ਕੀਆ ਨਾ ਕਰਾਂਗੇ ਨਾ ਕਰ ਸਕੈ ਸਰੀਰ ਜਾ ਜਾਮੋ ਕੇ ਹਰ ਕੀਆ ਭਇਓ ਕਬੀਰ ਕਬੀਰ ਉਹ ਲੋਕ ਦੁਲਾਇਸ਼ ਕਰਦੇ ਸੀ ਨਾ ਇੱਕ ਕਹਾਣੀ ਸਾਕੀ ਹੁੰਦੀ ਐ ਉਹਨਾਂ ਨੇ ਕੀਤਾ ਜਾਣ ਬੁੱਝ ਕੇ ਬ੍ਰਾਹਮਣਾਂ ਦੇ ਨਾਲ ਦੇ ਜਾਣ ਬੁੱਝ ਕੇ ਸਾਰੇ ਨਗਰ ਦੇ ਵਿੱਚ ਨਾ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਕਿ ਕਵੀਨ ਦੇ ਘਰੇ ਮੰਦਰ ਹੈ ਵੀ ਕਹਿੰਦੇ ਆਪ ਦੇ ਮਹਾਤਮਾ ਪਰੁੰਦਾਂ ਦੇ ਆਪ ਦੇ ਆਪੂ ਭਲਕ ਸੁਣਦਾ ਹੈ ਜਾਣ ਬੁੱਝ ਕੇ ਨਾ ਸਾਰੇ ਪਾਸੇ ਜਾ ਕੇ ਵਾਜਾ ਦਿਵਾਤਾ ਰੌਲਾ ਪਵਾਤਾ ਵੀ ਕਵੀਨ ਦੇ ਘਰੇ ਬ੍ਰਹਮ ਹੋ ਜਾ। ਆਓ ਸਾਰੇ ਪਹੁੰਚੋ ਵੱਡੇ ਵੱਡੇ ਥਾਂ ਤੇ ਜਾ ਕੇ ਜੁੱਤੀਆਂ ਪੁਜਾਤੀ ਸਾਰੇ ਤੇ ਸੰਤ ਮਹਾਤਮਾ ਨਗਰਨ ਵਾਸੀ ਵੱਡੇ ਵੱਡੇ ਰਾਜ ਸਾਰੇ ਭੰਤੇ ਪਰ ਕਹਿੰਦੇ ਕਬੀਰ ਜੀ ਜਦੋਂ ਪਤਾ ਲੱਗਿਆ ਜਿਸ ਗੱਲ ਬਾਰੇ ਮੇਰੇ ਕਰੇ ਬ੍ਰਹਮ ਕੋ ਉਦੇ ਨਾ ਝੂਠੀ ਆਵਾਜ਼ ਨਾ ਦੀ ਉਹ ਕਹਿੰਦਾ ਮੇਰੇ ਕਰੇ ਤਾਂ ਆਪੋ ਜੀ ਕਾਨੂੰ ਕੋ ਤਨੀ ਮੈਂ ਕਿਸਨ ਪੀਛੋਂ ਉਹ ਵੀਰ ਜੀ ਨੇ ਜਾਣ ਮੱਤ ਕਿ ਕਹਿੰਦੇ ਆਪਣੇ ਘਰੋਂ ਚਲੇ ਗਏ ਜੰਗਲ ਦੇ ਵਿੱਚ ਜਾ ਕੇ ਨਾਮ ਲਿਖਾਉਂਦਾ ਮਾਤਮਨ ਬੇਕੀ ਕਰਦੇ ਮੇਨਾਂ ਦੇ ਧੂਠੀ ਵਾਲਾ ਜਿੰਦ ਮਨ ਮੇਰੀ ਬਾਤ ਹੀ ਜਾਣੀ ਤਾਂ ਮਨ ਨੂੰ ਜਾਣੇ ਤੂੰ ਹੀ ਕਰਨਾ ਉਹ ਸੇਵਨ ਕਰੀ ਕੇ ਜੰਗਲਾਂ ਦੇ ਵਿੱਚ ਵੈਦ ਕਹਿੰਦੇ ਆਪ ਰਾਜਪੂਤ ਨੇ ਗੁਮਿੰਦਰ ਉਤਾਰ ਕੇ ਉਹਦੇ ਘਰੇ ਆਉਣਾ ਕਿੰਤਾ ਤੇ ਸਾਰੇ ਸ਼ਕਤੀ ਪਦਾਰਥ ਜਾਣ ਜਿੰਨੇ ਵੀ ਸੰਗਤ ਆਏ ਜਿੰਨੇ ਵੀ ਸਾਹ ਇਹਨਾਂ ਨੂੰ ਪੂਲਾ ਭੋਜਨ ਦਿੱਤਾ ਕਹਿੰਦੇ ਸ਼ਕਤੀ ਪਦਾਰਥ ਦਾ ਭੋਜਨ ਪੂਲਾ ਦਿੱਤਾ ਕਿ ਉਹ ਹਾਰ ਮਹਾਨ ਦੇ ਪਰ ਪਰ ਦੇ ਨੂੰ ਪੜਾਈ ਲੈ ਜੀ ਪੜੇ ਤੇ ਨਾ ਪਉ ਵੇ ਲੋਕ ਜਾਂਦੇ ਜਾਂਦੇ ਰੋਲਾ ਜੋ ਪਿਆ ਨ ਤੇ ਇਹਨਾਂ ਨੇ ਵੀ ਜਦੋਂ ਪੋਲ ਦੀ ਪਈ ਸਾਖੀ ਮੂਰਤ ਲੰਗੇ ਉਹਨਾਂ ਨੂੰ ਪਤਾ ਵੀ ਇੱਕ ਮੀਰੇ ਤੇ ਤਮੀਰ ਦੀ ਜਾਇਦਾਦ ਕਰਾਇਆ ਧੰਨ ਕਵੀਰ ਧੰਨ ਉਹ ਲੋਕ ਜਾਂਦੇ ਨੇ ਕਿ ਮੀਰ ਨੇ ਕਿਹਾ ਜਾਂਦੇ ਜੀ ਜਾ ਤਮੀਰ ਦੇ ਘਰੇ ਬ੍ਰੰਹ ਭੋਜਨ ਨਹੀਂ ਜਾਂਦਾ ਕੁਤਾ ਬਤਾਰਾ ਹੁੰਦੇ ਤਾਂ ਭੰਡਾਰਾ ਵਰਤ ਰਿਆ ਜਾਂ ਜਾ ਕੇ ਛੱਡਿਆ ਮੀਰ ਅੰਦਰੋਂ ਸੋਚਿਆ ਲਗਾ ਮੈਂ ਤਾਂ ਇੱਥੇ ਬੈਠਾ ਮੇਰੇ ਘਰੇ ਗਾਉਂਡ ਰੋਟੇ ਵਰਤਾਈ ਜਾਂਦਾ ਵੀ ਮੈਂ ਮੀਰ ਤਾਂ ਮੈਂ ਹੀ ਮੈਕਾਨਿਕ ਨੂੰ ਕਿਆ ਵੀ ਨੁਕੀਲੇ ਪੁਨਾ ਸੀ ਲੈ ਪੁਨਾ ਸੀ ਲੈ ਕੇ ਆਇਆ ਪਦਾਰਥ ਲੈ ਕੇ ਆਇਆ ਕਿ ਖੜਾ ਖਾ ਕੇ ਜਾਂ ਤੋ ਮਿੰਨਾ ਨੇ ਜਦੋਂ ਆਪਣੇ ਘਰ ਆਏ ਪਰਮਾਤਮਾ ਦੇ ਇਕ ਕਬੀਰ ਆਉਂਦਾ ਹੈ ਇਹਦੇ ਉੱਤੋਂ ਲੋਕ ਪਿਪਾਲੀ ਜਾਇਜਾ ਕਾਰ ਕਰਾ ਰਹੇ ਨੇ ਕਬੀਰ ਜੀ ਕਹਿ ਲਗੇ ਨਾ ਹਮ ਕੀਆ ਨਾ ਨਾ ਕਰੇਗੇ ਨਾ ਕਰ ਸਕੇ ਸਰੀਰ ਕੇ ਨਾ ਸੀ ਕੀਤਾ ਨਾ ਸੀ ਕਰੀ ਸਕਦੇ ਅੱਡਾ ਵੱਡਾ ਕੋਈ ਗਰੀਬ ਬੰਦਾ ਵੱਡਾ ਵੱਟਾ ਭੰਡਾਰਾ ਚ ਮੈਂ ਕਰੀ ਕਹਿੰਦੇ ਨਾ ਇਹ ਸਰੀਰ ਤੋਂ ਇੱਡੀ ਸੇਵਾ ਹੋ ਸਕਦੀ ਵਾੜਾ ਤੇ ਮੈਂ ਕੀ ਜਾਣੂ ਕੁਛ ਹਰ ਪਿਆ ਭਾਉ ਕਵੀ ਜਿਹੜਾ ਕੋਈ ਗੀਤਾ ਤੇ ਦਾ ਪਰਮਾਤਮਾ ਦੀ ਗੀਤਾ ਅਕਾਲ ਪੁਰਖ ਵੰਜੂ ਨੇ ਗੀਤਾ ਭਾਈ ਉਹਨੇ ਇਹੋ ਕਵੀ ਦਾ ਦੋਏ ਨਾਮ ਜਗਤ ਕਰਤਾ ਕਵੀਰ ਕਮਿੰਦੁਰ ਨਾ ਕਰੇ ਜਾ। ਕਿਉਂਕਿ ਬਾਣੀ ਕਹਿੰਦੀ ਆ ਜਿਸ ਪਾਪੀ ਕੋ ਦੋਏ ਨਾ ਜਾਣੇ ਨਾਮ ਜਗਤ ਚੌਂ ਗੌਂ ਕਹਿੰਦੇ ਜਿਹੜਾ ਕੋਈ ਪਾਜੀ ਨਹੀਂ ਜਾਣਦਾ ਕੇਵਲ ਨਾਮ ਸਿਮਨ ਕਰੇ ਉਹ ਸਾਰਾ ਸੰਸਾਰ ਜਾਣ ਲੱਗੂ। ਤੇ ਜਿਸ ਦੇ ਆਪ ਜੀ ਨੇ ਉਹ ਕੁਝ ਕਾਰਨ ਕਾਰਨਾਂ ਦੀ ਬਾਅਦ ਬੜੀ ਦਲੇਰ ਨਾਲ ਉੱਠੇ ਗਏ ਅਤੇ ਉਸ ਸਨਮਾਨੀ ਸ਼ਹਿਰਤ ਸੰਸਥਾ ਤੱਕ ਇਹ ਵੀ ਜਾ ਕੇ ਆਪ ਜੀ ਰੱਜ ਕੇ ਜੋ ਉਲਟਾ ਕੀਤਾ ਕਿ ਤੁਹਾਡੇ ਇਹ ਜੋ ਕਾਨੂੰਨ ਬਣਾਏ ਜੋ ਸਾਡੀ ਰੋਹ ਦਿੱਤੀ ਰੁਗੀਆਂ ਬਣਾਈਆਂ ਉਸ ਸਨਮਾਨਾਂ ਦੀਆਂ ਹਿੰਦੂਆਂ ਦੀ ਸਾਗਰ ਦੇ ਬਾਦਲੇ ਰੱਖਦਾ ਦਿੱਤੀ ਔਰ ਚੁੱਥੀ ਨੀਤੀ ਦਾ ਸਿਖਿਆ ਨੂੰ ਹਟਾਉਣਾ ਕਿ ਆਪ ਜੀ ਸਾਬ ਸੂਰਤ ਨਸਤਾਰ ਸਿਰ ਤੇ ਔਰ ਅਲੰਕਰ ਧਾਰ ਸੰ ਜੋ ਪਰਮੇਸ਼ਰ ਨੇ ਸਰੀਰ ਦਿੱਤਾ ਬਣਾਇਆ ਉਸੇ ਤਰ੍ਹਾਂ ਹੀ ਰੱਖਿਆ ਉਹ ਜਿਸ ਨੂੰ ਜਵਾਬਦਾ ਕਰਤਾ ਉਹਨਾਂ ਨੇ ਕੋਈ ਵੀ ਪਰਮਾਤਮਾ ਦੇ ਅੱਗੇ ਆਕਰਨ ਨਹੀਂ ਚਾਹੀ ਅਸੀਂ ਤਾਂ ਹੁਣ ਜੇ ਮਹਾਰਾਜ ਸਾਡੇ ਸਰੀਰ ਦੇ ਵਿੱਚ ਨਾੜੀ ਬੀਜ ਦਿੱਤੇ ਆ ਜਿੱਥੇ ਲੋੜ ਸੀ ਉੱਥੇ ਕੇਸ ਆ ਗਏ ਛਾਤੀ ਤੇ ਵਾਲ ਨਾ ਸਿਰ ਤੇ ਕੇਸ ਨੇ ਮੁੱਖ ਤੇ ਕੇਸ ਨੇ ਕੋ ਬਾਹਾਂ ਤੇ ਵਾਲ ਨਹੀਂ ਆ ਕਿ ਕਹਿੰਦੇ ਇਹਨਾਂ ਦਾ ਆਪਾਂ ਅਵਗਿਆ ਕਰਦੇ ਜਿਹਨੂੰ ਬਤੌਣੇ ਇਹਨਾਂ ਦਾ ਅਵਗਿਆ ਹੈ ਨਾ ਮਹਾਰਾਜ ਦੀ ਹੈ ਮਹਾਰਾਜ ਕਹਿੰਦੇ ਕੇਸ ਗੁਰੂ ਕੀ ਹੋ ਗੁਰੂ ਦੀ ਹੋਰ ਹੈ ਭਾਲੀ ਜਿਵੇਂ ਜਿਹਰਾਂ ਕਵੀ ਨੇ ਕਿ ਜੋ ਵੀ ਸਰੀਰ ਭਗਵਾਨ ਜਨਮ ਨੂੰ ਮਕਸ਼ਾ ਉਸੇ ਤਰ੍ਹਾਂ ਸਾਧੂ ਸੂਤ ਰਖਿਆ ਉਹਦੇ ਵਿੱਚ ਕੋਈ ਵੀ ਲੰਗੜਾ ਨਹੀਂ ਕੀਤਾ ਤੇ ਜਦੋਂ ਮੁਸਲਮਾਨ ਸੰਕਤ ਕਰਾਉਂਦੇ ਆਦ ਉਹਦੇ ਵੀ ਕਰ ਕੀਤਾ ਕਿ ਸਖਤ ਸਨੇਹ ਕਰ ਸੁਨਨਤ ਕਰਿਆ ਮੈਂ ਨਾ ਬਦੋਂਗਾ ਭਾਏ ਜੋ ਰੇ ਖੁਦਾਇਨ ਹੋਏ ਤੁਰਕ ਕਰੀਦਾ ਆਪੇ ਨਿਕਟ ਜਾਏ ਸੰਨਦ ਕੀਏ ਤੁਰਕ ਜੇ ਹੋਏਗਾ ਉਤ ਕਾਕਾ ਕੀ ਗਿਆ ਅਬ ਸਰੀਰੇ ਨਾਰਨ ਛੋਟਾ ਤਾਂ ਤੇ ਹਿੰਦੂ ਨਹੀਂ ਰਹੀ ਹੈ ਕਹਿੰਦੇ ਇਹਨਾਂ ਨੇ ਵਨੂਦ ਕਰਕੇ ਵਿਖਾਵੇ ਦੀਆਂ ਅਰਵਾਣਾ ਪੜ੍ਹਨੀ ਸਿੱਧਾ ਕਰਨਾ ਅੱਜ ਗੰਨ ਇਹ ਤੁਹਾਡਾ ਮੇਕਾਰ ਕਰ ਤੈਨੂੰ ਤੁਹਾਡੀ ਨੀਅਤ ਨਹੀਂ ਸਾਹ ਕੀ ਆਉਂਦੇ ਪਾਗ ਕੀਆ ਮੋਧ ਹੋਇਆ ਕਾਮ ਸਿੱਧ ਸਿਰ ਲਾਇਆ ਜੋ ਦਿਨ ਮੈਂ ਕਪਟਨ ਵਾਰ ਗੋਦਾ ਕਾਹਦੀ ਕੰਮ ਬਹਿ ਜਾਇਆ ਕਮੇਟੀ ਪ੍ਰਭਾਤੀ ਰਾਜ ਕਹਿੰਦੇ ਨੇ ਮੈਂ ਤੋ ਆਕੇ ਨਵਾਜਾਂ ਪਰਮਿਆਂ ਸਿਰਸ ਨਮੋਗਣਾ ਇਹ ਚੱਲ ਕੇ ਆਉਣਾ ਗੁਰੂਤਨ ਅੱਜ ਕਰਨ ਜਾਣਾ ਤੁਹਾਡਾ ਮਰਥਾ ਜੀ ਤੁਹਾਡੀ ਦੀਜੀ ਨਹੀਂ ਸਮਝਦੇ ਇਹ ਹਿਰਦੇ ਵਿੱਚ ਕਪਤਾ ਹੈ ਕਿ ਇਹਦੇ ਤੁਹਾਡਾ ਇਹ ਦਾਨ ਇਹ ਪੁੰਨ ਇਹ ਸੇਵਾ ਇਹ ਜਿੰਮੇ ਪੜਨਾਇ ਕਰਨਾ ਸਾਰਾ ਇਹ ਕਰਦੇ ਨੇ ਹੋਰ ਇਸ ਤਰ੍ਹਾਂ अनेका ਬੰਦਨ ਕਰਦੇ ਸੰਸਾਰ ਵਿੱਚ ਦੇ ਭਗਤ ਕਵੀ ਜੀ ਨੇ ਜਦੋਂ ਇਹ ਮਹਿਸੂਸ ਕੀਤਾ ਸਮਾਂ ਆਇਆ ਦਰਿਆ ਗੰਗਾ ਦੇ ਲੋਕ ਕੇ ਮਾਰਗ ਵਿੱਚ ਜਿਹੜੋਂ ਬਾਦਸ਼ਾਹ ਨੂੰ ਸਫਲਤਾ ਨਾ ਬਾਬਾ ਕਵੀਰ ਦੀ ਬਾਤ ਸਾਰੇ ਨੂੰ ਮਾਫ਼ੀ ਮੰਗੀ ਬੈਠੇ ਔ ਟੱਕਾਂ ਦੇ ਲੋਕਾਂ ਦੀ ਜੈ ਜੈਕਾਰ ਕਿਉਂਕਿ ਸਤਵੀਨ ਭਾਤੀ ਨੇ ਵੀ ਕੁਝ ਨਾ ਕਿਹਾ ਜੀ ਅਨੇਕਾਂ ਤਰ੍ਹਾਂ ਦੇ ਹਾਂ ਮੈਂ ਬਾਣ ਦੀ ਕੋਸ਼ਿਸ਼ ਕੀਤੀ ਕਿ ਰਾਜਾ ਸਮਯੰਗ ਨੂੰ ਮੂਨ ਰਾਜ ਨੂੰ ਬਹੁਤ ਵੱਡਾ ਵਿਸਥਾਰ ਕੀਤੇ ਨੇ ਕੀਤਾ ਹੈ ਕਿ ਉਜਾ ਬਾਣ ਤੇ ਲਾਣ ਬਣ ਡਾਰਿਓ ਹਰ ਤੇ ਕੋ ਪ੍ਰਮੋਣ ਮੈ ਮਾਰਿਓ ਹਰ ਭਾਗ ਕੈ ਜਿਸਾ ਮਾਰੇ ਅੰਮੂਰਤ ਕਾ ਹਉ ਬਨੇ ਨਾ ਕਿ ਮੈਨੂੰ ਹਾ ਬਾਣ ਬਾਤੇ ਹਾਤੀ ਨੂੰ ਭੇਜਿਆ ਪਰ ਹਾਤੀ ਨੇ ਆ ਕੇ ਭਲਕ ਕਮੇਟੀ ਨੂੰ ਨਮਸ਼ਕਾਰਾਂ ਕੀਤੀ ਨੰਥ ਕਾਰਨ ਕੀਤਿਆ ਇਹ ਸਾਰੇ ਕਮਰੇ ਰਿਠਾ ਪੈੜ ਦੇ ਲੋਹਾਂ ਤਵੀਰ ਦੇ ਉੱਪਰ ਗੰਗਾ ਦੇ ਦਰਿਆ ਦੇ ਵਿੱਚ ਲਾਂਗਾ ਮਾਰ ਕੇ ਬੰਨ ਕੇ ਸੁਤੰਤਾ ਬਤਨ ਕਰ ਦਿੱਤਾ ਹੈਲ ਕਾਰਨ ਬਨਾਲਾ ਨੇ ਪਲ ਤਵੀਰ ਨੂੰ ਸੰਗਣਾ ਨਾਲ ਬੰਨ ਕੇ ਗੰਗਾ ਵਿੱਚ ਸੁੱਟਿਆ ਪਰ ਜੇ ਪਰਮਾਤਮਾ ਪਰਮੇਸ਼ਰ ਨੇ ਐਸੀ ਰੱਖਾ ਕੀਤੀ ਕਿ ਤਵੀਰ ਜੁਬੇ ਨਹੀਂ ਉੱਲ ਦੇ ਬੰਨタル ਕੇ ਆ ਗਏ ਉੱਲ ਦੇ ਨਾਲ ਨੰਤ ਗੋਸਾਇਨ ਜਹਰ ਗੰਬੀਰ ਜਦੀਰ ਬਾਦ ਕਰ ਖਰੇ ਕਬੀਰ ਮਨ ਨਡ ਗੈ ਤਨ ਕਾਹੇ ਕੋਟਾਰਾਏ ਧਰਨ ਕਮਲ ਚਿਤ ਰਿਓ ਸਮਾਏ ਗੰਗਾ ਕੀ ਲਹਿਰ ਮੇਰੀ ਪਟੇ ਜਿਹੀਰ ਸ਼ਾਲਾ ਪਰ ਬੈਤੇ ਕਬੀਰ ਕਹਾ ਕਬੀਰ ਸੋ ਸੰਨ ਸਾਥ ਜਗ ਤਲ ਰਾਖਣ ਹੈ ਰੋਨਾਥ ਉਹਨਾਂ ਨੇ ਕਹਿੰਦੇ ਸੰਗਲਾਂ ਦਾ ਬੰਦ ਕੇ ਢੋਪਨ ਦੀ ਕੋਸ਼ ਗਿਰਜੇ ਮੈਂ ਪਰ ਹਲਾਤ ਪੱਥਰ ਬੰਦ ਕੇ ਢੋਪਨ ਦੀ ਕੋਸ਼ ਪਰਕਾ ਜਿੰਨਾ ਦਾ ਰੱਖਾ ਆਪ ਹੋ ਗਿਆ ਤੇ ਕਹਿੰਦੇ ਉਹ ਪਰਮਾਤਮਾ ਨੇ ਆ ਕੇ ਪ੍ਰਗਟ ਹੋ ਕੇ ਨਾ ਕਮਲ ਦੇ ਬੁਲਵਾਨ ਸਾਨੂੰ ਕਿ ਜੱਤ ਤਰਾਤਾ ਸਾਡੇ ਜਿਹਨੇ ਜੰਜੀਰਾ ਸੇ ਉੱਟ ਰਟੀਆਂ ਤੇ ਕਹਿੰਦੇ ਖੁੱਲ ਗਏ ਸਾਰਾ ਕੋ ਹੱਥ ਪਾਇਆ ਨਾ ਤੇ ਕਹਿੰਦੇ ਮੈਂ ਖੁੱਲ ਦੇ ਮਾਨ ਕਰਕੇ ਬਣਾ ਦਿੱਤੇ ਆ ਗਿਆ ਕਹਿੰਦੇ ਪਰਮਾਤਮਾ ਨੇ ਮੈਨੂੰ ਰੱਖ ਲਿਆ ਕਿਉਂਕਿ ਉਹ ਪਰਮੇਸ਼ਰ ਕਹਿੰਦੇ ਹਰ ਥਾਂ ਦੇ ਜਾਲ ਤੇ ਤਾਲ ਦੇ ਰੱਖਣ ਵਿੱਚ ਸਮਰੱਥਾ ਰੱਖਦਾ ਨਿੰਨੇ ਵੇ ਮਹਿਸੂਸ ਕੀਤਾ ਕਿ ਹੁਣ ਸਾਡਾ ਸਿਰ ਤਿਆਗਣ ਦਾ ਹੀ ਸਮਾਂ ਆ ਗਿਆ ਆਪੇ ਸਮਾਂ ਆਇਆ ਲੋ ਕਾ ਤਰ੍ਹਾਂ ਦੇ ਇਸ ਤਰ੍ਹਾਂ ਦੀ ਗੱਲ ਲੱਗੀ ਤਾਂ ਕਹਿੰਦੇ ਪਰ ਸੰਸਾਰ ਵਿੱਚ ਰਹਿਣਾ ਉਹਨਾਂ ਨੇ ਬਿਲਕੁਲ ਸੁਣ ਨਹੀਂ ਸੰਭ। ਜਾਣਾ ਹੀ ਚੰਗਾ ਹੈ। ਕਹਿੰਦੇ ਪ੍ਰਭੂ ਜੀ ਜਦੋਂ ਜੰਮੀ ਜੰਮੇ ਲੱਗੀ ਡਿਉਟੀ ਪੂਰੀ ਰੋਗੀ ਨੇ ਜੋ ਪਰਮਾਤਮਾ ਨੇ ਡਿਉਟੀ ਦਿੱਤੀ ਸੀ ਉਹ ਸਾਰੇ ਕਾਰ ਵਿਹਾਰ ਵਿਹਾਰ ਛੇੜ ਕੇ ਨਾ ਸੰਸਾਰੀ ਤਰ ਤਲਾ ਆਪ ਨੂੰ ਇੱਕ ਹੋਰ ਗਤ ਮਨੋਰ ਜੋ ਬਟਲ ਸੀ ਭੰਗ ਨੂੰ ਬੂਤ ਕਰਨ ਵਾਸਤੇ ਆਪ ਜੀ ਨੇ ਕਾਂਸੀ ਛੱਡ ਕੇ ਮਾਧ ਹਰ ਵਿੱਚ ਜਾ ਕੇ ਰਹਿਣਾ ਕਿਉਂਕਿ ਬਣਤਾਂ ਦਾ ਕਹਿਣਾ ਹੈ ਸੀ ਜਿਹੜਾ ਮਾਧ ਹਰ ਜਾਊਗਾ ਉਹ ਬਦੇ ਦੀ ਜੁਨਤੋਂ ਕਹਿੰਦੇ ਕਾਂਸੀ ਛੱਡ ਕੇ ਆਪ ਨੇ ਇਹ ਵੀ ਭਗਤ ਨੂੰ ਪੀਂਤਾਂ ਜਾ ਕੇ ਉੱਥੇ ਰਹਿਣ ਲੱਗੇ ਕਾਂਸੀ ਦੇ ਵਿੱਚ ਜਾ ਕੇ ਸੀਸ त्याਗਣਾ ਕੀਤਾ ਉਹ ਸਿੱਤੇ ਹੀ ਬਹੁਤਾਂ ਤਾਂ ਮੁਰੇ ਜਾ ਕੇ ਦੇ ਸੱਟ ਨੇ ਲਾਉ ਅਸੀਂ ਤਾਂ ਬਹੁਤ ਫੋਨਗੇ ਇੰਤਾਂ ਗਦੇ ਬਣੇ ਇਸ ਤਰ੍ਹਾਂ ਦੇ ਕਨੇਕਾਂ ਤਰ੍ਹਾਂ ਦੀਆਂ ਜੋ ਰੋਹ ਬੀਤੀਆਂ ਸੀ ਬਹਿਣ ਭਾਂਜ ਦੀ ਸਮੇਂ ਦੀ ਉਹਨਾਂ ਬੜੇ ਤਗੜੇ ਲੋਕ ਇਹਨਾਂ ਨੇ ਸਿੱਧੇ ਤੌਰ ਤੇ ਮੱਥਾ ਲਾ ਕਰਕੇ ਮਟਾਉਣਾ ਕੀਤਾ ਹੈ ਸੰਨੁਪ ਦੇ ਕਰਮਾਂ ਨੂੰ ਮਾਰੇ ਚੰਗੇ ਚੰਗੇ ਕਰਮ ਕਰਕੇ ਜੀਵਨ ਮੁਕਤੀ ਮਿਲ ਜੇ ਕਹਿੰਦੇ ਜੰਗਾ ਮਾੜਾ ਕੋਈ ਵੀ ਹੈ ਸੰਸਾਰ ਭਲੇ ਸੁਪਕਰਮ ਕਰੋ ਤੋ ਅਨੰਦ ਪਾਓ ਇਹ ਵਿਚਾਰ ਮੰਨ ਕੇ ਰੱਖੋ ਹਮਨੇ ਚੰਗੇ ਬੁਰਾਦਨ ਕੋਈ ਤੇ ਕਦੇ ਸਧਾਨ ਨਾ ਸਭ ਕੁਝ ਹੋ ਸਕਦਾ ਹੈ ਜਿਵੇਂ ਕਾਂਸੀ ਮਧਰਾ ਸਾਮ ਵਿਚਾਰੇ ਕਹਿੰਦੇ ਇਸ ਕਰਕੇ ਆਪ ਨੇ ਪੁਰਨੇ ਪਾ ਕੇ 120 ਸਾਲ ਸੰਸਾਰ ਨੂੰ ਵਿਚਾਰੇ ਔਰ ਵਿਮਾ ਪਰਮਾ ਪਖੰਡਾ ਦਾ ਨਾਸ ਕੀਤਾ ਔਰ ਆਰਾਮੀ ਕਹਿੰਦੇ ਆਤਮ ਜੋਤ ਤੇ ਜੋਤ ਰਣੀ ਆਲਾ ਕੰਮ ਕਰਕੇ ਸੰਸਾਰ ਤੋਂ ਸੁਮ ਸਦਾ ਦੇ ਅੰਤ ਦਾ ਕਹਿ ਗਿਓ ਔਰ ਆਪ ਜੀ ਨੂੰ ਅਸਲੀ ਜੋਤ ਸ਼ਬਦ ਸੀ ਸਾਰੇ ਸ਼ਲੋਕ ਜੋ ਆਪ ਨੇ तकरीबन 543 ਸ਼ਬਦ ਸਲੋਕਾਂ ਦੁਆਰਾ ਜੋ ਆਪ ਨੇ ਗਾਣ ਕੀਤੇ ਔਰ ਜੋ ਕਿ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਔਰ ਆਪ ਦੀ ਰਾਖੀ ਬਣਾਉਣੇ ਗੁਰਦੰਸ ਸਾਹਿਬ ਦੇ ਵਿੱਚ ਆਧੂ ਸਰਕਾਰ ਨੂੰ ਸੁਸ਼ੋਭਕ ਧੰਨ ਨੂੰ ਬੰਦੇ ਮਹਾਰਾਜ ਨੇ ਕੀਤੀ। ਤੈਤਰਾਂ ਆਪ ਸੰਸਾਰ ਨੂੰ ਸੂਰਜ ਕਿਰਨ ਜਾਲਕਾ ਜਲ ਦੁਆਰਾ ਜੋਤੀ ਜੋਤਰੀ ਸੰਪੂਰਨ ਕੀਆ ਰਾਮ। ਗਨਕਾਰਵਾਰ ਜਪੇਸ ਜੋ ਕਰਮ ਨਿਭਉਂਦੇ ਆ ਸੰਸਾਰ ਦੇ ਵਿੱਚ ਕਿਤੇ ਨਿਤ ਗਰੀਬਨ ਆਪ ਦੀ 1518 ਇਸ ਵਿੱਚ ਇਹ ਸੰਸਾਰ ਅਲਵਿਦਾ ਕਹਿ ਗਏ ਔਰ ਗੁਰੂ ਅਰਜਨ ਦੇਵ ਜੀ ਨੇ ਫਰਮਾਉਣਾ ਕੀਤਾ ਹੈ ਮਹਾਰਾਜ ਨੇ ਸਾਰਾ ਕੁਝ ਦੱਸਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਾ ਆਪ ਜੀ ਨੇ ਸ਼ਬਦ ਉਚਾਰਨ ਕੀਤੇ ਸੰਸਾਰ ਦੇ ਭਲੇ ਦੀ ਜਾ ਕਰਕੇ ਖੜੰਬਾ ਖੜੰਬੇ ਦੀ ਮਾਲ ਹਰ ਜੀ ਦੀ ਧਰਤੀ ਉੱਥੇ ਜਾ ਕੇ ਆਪ ਨੇ ਗੋਰਖਪੁਰ ਤੋਂ ਪਾਛੋਂ ਬਲ 15 ਕਿਲੋਮੀਟਰ ਦੂਰ ਉੱਤਰ ਪ੍ਰਦੇਸ਼ ਵਿੱਚ ਜਾ ਕੇ ਆਪ ਨੇ ਪਰਮੋਗ ਬਣ ਕੀਤਾ ਆਪ ਜੀ ਨੇ 17 ਰਾਗਾਂ ਦੇ ਵਿੱਚ 541 ਸ਼ਬਦ ਸੁਲੋਕ ਸਮੇਤ ਹੋਰ ਸੇ ਸਦ ਗੁਰੂ ਸਾਚ ਜੀ ਨੂੰ ਆਪ ਜੀ ਦੇ ਅੰਤਿਕ ਕਰੀ ਗੁਰੂ ਅੰਦੇਵ ਮਨ ਸੰਪੂਰਨ ਕਰਕੇ ਆਪ ਜੀ ਲਈ ਬਾਣੀ ਨੂੰ ਗੁਰੂ ਅਕਸਰ ਮਹਾਰਾਜ ਦੇ 파ਵਨ ਅੰਗਾ ਦੇ ਰੇਖਾ ਦੇ ਦਰਪੀਸਾ ਹੈ ਔਰ ਆਪ ਨੂੰ ਸਪੀਤਾਨ ਦਵਾਇਆ ਹੈ ਦੁਆਓ ਭਗਤ ਦੇ ਜੀਵਨ ਨੂੰ ਗੁਰੂ ਦੀ ਬਾਣੀ ਤੋਂ अनेका ਸਿਧਾਂਤ ਲੈ ਕਰਕੇ ਆਪਣਨ ਜਾਨੀ ਦੇ ਜੀਵਨ ਨੂੰ ਸਫਲਾ ਕਰਦਾ ਕਰੇ ਔਰ ਸਿਧਾਂਤ ਮਨਾ ਕੇ ਆਪਣਾ ਜੀਵਨ ਸੁਧਾਰਨਾ ਕਰਨ ਲਈ ਬਾਣੀ ਪੰਡਿਤ ਧਾਰਨੀ ਹੋਏ ਗੁਰੂ ਵਾਲੇ ਬਣਿਏ ਅਮਰ ਸੱਜੇ ਸਜਿਏ ਆਪ ਸੰਤਨ ਸੁਨੇਹਾ ਦਾਸਨ ਦਾ ਮੂਲ ਪ੍ਰਵਾਨ ਸਰਬ ਪੁੰਨ ਨਾਲ ਕੋਈ ਵੀ ਸੁਨਾਵਾ ਜਿਹੜੇ ਨਾਜ ਕੇ ਆਪ ਕੋ ਦੇ ਬਾਣੀ ਰੂਪੀ ਕਾ ਕਸਾ ਬਾਣੀ ਰੂਪੀ ਫਦੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿ ਸਤ ਨਾਮ ਵਾਹਿਗੁਰੂ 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 ਸਤ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿ